ਕੀ ਨਾਂ ਜੀ ਤੁਹਾਡਾ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਗਿਦੜਿਆਣੀ ਪਿੰਡ ਦੇ ਰਹਿਣ ਵਾਲੇ।
ਅੱਛਾ, ਅੱਜ ਕੀ ਘਟਨਾ ਹੋਈ ਹੈ ਤੇ ਕਿਹੜੀ ਔਰਤ ਦੀ ਜਿਹੜੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੀ ਪਤਨੀ ਹੈ ਜੀ, ਸਰਬਜੀਤ ਕੌਰ ਨਾਮ ਹੈ ਜੀ।
ਕੀ ਕੀ ਕਾਰਨ ਕੀ ਹੋਇਆ ਉਹਨਾਂ ਦੀ ਮੌਤ ਦਾ?
ਇਹਦਾ ਜੀ ਆਪਰੇਸ਼ਨ ਹੋਇਆ ਸੀਗਾ ਉਨੱਤੀ ਮਾਰਚ ਦੋ ਹਜ਼ਾਰ ਤੇਈ ਨੂੰ।
ਕਿੱਥੇ ਹੋਇਆ ਸੀਗਾ ਜੀ?
ਇਹ ਸਿਵਲ ਸਰਕਾਰੀ ਚ ਹੋਇਆ ਜੀ, ਸੰਗਰੂਰ।
ਅੱਛਾ, ਕਿੰਨੇ ਕਿੰਨਾ ਵੱਲੋਂ ਕੀਤਾ ਗਿਆ
ਡਾਕਟਰ ਅਮਨਪ੍ਰੀਤ ਖੰਗੂੜਾ ਵੱਲੋਂ ਕੀਤਾ ਗਿਆ।
ਜੀ।
ਜਿਸ ਕਾਰਨ ਉਹਦੇ ਆਪਰੇਸ਼ਨ ਦੇ ਵਿੱਚ ਨਾ ਉਹ ਰੇਸ਼ਾ ਬਣਨੋਂ ਨਹੀਂ ਹਟਿਆ।
ਜੀ।
ਤਾਂ ਦੂਸਰਾ ਆਪਰੇਸ਼ਨ ਉਹਨਾਂ ਨੇ ਕੀਤਾ ਜੀ ਚੌਦਾਂ ਗਿਆਰਾਂ ਨੂੰ ਜੀ, ਦੋ ਹਜ਼ਾਰ ਤੇਈ ਨੂੰ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਦੀ ਉਹ ਆਪਰੇਸ਼ਨ ਤੋਂ ਬਾਅਦ ਉਹਨਾਂ ਦੀ ਸਿਹਤ ਸੁੱਕਣੀ ਹੋ ਗਈ ਜੀ।
ਜੀ।
ਖਰਾਬ ਹੋ ਗਈ, ਬਿਲਕੁਲ ਹੀ ਸਿਹਤ ਖਰਾਬ ਹੋ ਗਈ। ਤਾਂ ਅਸੀਂ ਉਹਨਾਂ ਕੋਲੇ ਦੁਬਾਰਾ ਜਾਂਦੇ ਰਹੇ, ਉਹ ਕਦੇ ਇਨਫੈਕਸ਼ਨ ਦਾ ਬਹਾਨਾ ਲਾ ਕੇ, ਕਦੇ ਕੁਛ ਦਾ ਕਰਕੇ ਮਤਲਬ ਉਹ ਸਾਨੂੰ ਮੋੜਦੇ ਰਹੇ। ਅਸੀਂ ਫਿਰ ਸਰਕਾਰੀ ਸੁਨਾਮ 'ਚ ਵੀ ਗਏ ਅਤੇ ਘਾਬਦਾਂ 'ਚ ਵੀ ਗਏ, ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇਹਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ, ਤੁਸੀਂ ਇਹਨੂੰ ਜਾਂ ਤਾਂ ਪੀਜੀ ਘਾਬਦਾਂ ਲੈ ਜਾਓ ਅਤੇ ਇੱਥੇ ਚੰਡੀਗੜ੍ਹ ਲੈ ਜਾਓ ਅਤੇ ਜਾਂ ਲੁਧਿਆਣੇ ਲੈ ਜਾਓ। ਅਤੇ ਜਦੋਂ ਉਹ ਲੁਧਿਆਣੇ ਦਾ ਨਾਂ ਲਿਆ ਤਾਂ ਅਸੀਂ ਇਸ ਨੂੰ ਆਪਣਾ ਏਮਜ ਬਠਿੰਡਾ ਚਲੇ ਗਏ ਜੀ। ਤਾਂ ਤੇਈ ਚਾਰ ਦੋ ਹਜ਼ਾਰ ਚੌਵੀ ਨੂੰ ਅਸੀਂ ਜਦੋਂ ਉੱਥੇ ਆਪਰੇਸ਼ਨ ਕਰਵਾਇਆ ਜੀ ਬਠਿੰਡੇ ਐਮਰਜੈਂਸੀ ਦੇ ਵਿੱਚ, ਤਾਂ ਉਹਦਾ ਵਿੱਚੋਂ ਉਹਦੇ ਕਾਟਨ 'ਤੇ ਪੱਟੀ ਨਿਕਲੀ ਹੈ ਜੀ ਇੱਕ।
ਜੀ।
ਤਾਂ ਜਿਸ ਕਾਰਨ ਉਹਦੀ ਡਾਕਟਰ ਅਮਨਪ੍ਰੀਤ ਖੰਗੂੜਾ ਦੀ ਅਣਗਹਿਲੀ ਦੇ ਕਾਰਨ ਅੱਜ ਉਹਦੀ ਮੌਤ ਹੋ ਗਈ।
ਜੀ, ਕੋਈ ਉਹ ਇਸ ਦੀ ਕੋਈ ਜਾਂਚ ਵਗੈਰਾ ਵੀ, ਕੋਈ ਸ਼ਿਕਾਇਤ ਵਗੈਰਾ ਵੀ ਕਰਾਈ ਸੀ ਤੁਸੀਂ?
ਕਰਾਈ ਦੀ ਜੀ। ਉਦੋਂ ਜਦੋਂ ਚਾਰ ਤਰੀਕ ਨੂੰ ਆਪਰੇਸ਼ਨ ਹੋਇਆ ਜੀ, ਉਹਦਾ ਇੱਕ ਰੁਕਾ ਗਿਆ ਸੀ ਥਾਣੇ ਵੱਲੋਂ, ਇਸ ਵੱਲੋਂ ਡਾਕਟਰ ਵੱਲੋਂ ਥਾਣਿਆਂ ਨੂੰ।
ਜੀ।
ਤਾਂ ਉਹਦੇ ਉੱਤੇ ਕਾਰਵਾਈ ਨਹੀਂ ਕੋਈ ਵੀ ਹੋਈ ਤੇ ਡਿਪਟੀ ਸਾਹਿਬ ਦੇ ਵੀ ਗਏ ਤੇ ਐਸਐਸਪੀ ਸਾਹਿਬ ਦੇ, ਤੇ ਉਹਨਾਂ ਨੇ ਇੱਕ ਅਹ, ਨੇ ਸਿਵਲ ਸਰਜਨ ਨੇ ਬੋਰਡ ਬਿਠਾਇਆ ਸੀਗਾ।
ਹੂੰ। ਹੂੰ। ਹੂੰ।
ਉਹ ਬੋਰਡ ਮੀਟਿੰਗਾਂ ਲਈ ਜਾਂਦਾ ਹੈ।
ਹੂੰ।
ਸਾਥੋਂ ਤਾਂ ਸਾਰੇ ਪ੍ਰੂਫ ਪੂਰੇ ਕਰਾਈ ਜਾਂਦੇ ਨੇ ਜੀ, ਜੋ ਸਾਥੋਂ ਪਰਚੀਆਂ ਲੈਣੀਆਂ ਨੇ, ਫਾਈਲ ਦੇ ਉਹ ਲੈਣੇ ਨੇ, ਜੋ ਵੀ ਕਾਗਜ਼ ਬਾਈ ਸਾਡੇ ਤੋਂ ਪੂਰੀ ਕਰਾਈ ਜਾਂਦੇ ਨੇ, ਮੈਡਮ ਤੋਂ ਕੋਈ ਨਹੀਂ ਲੈਂਦੇ।
ਹੂੰ। ਹੂੰ। ਜੀ।
ਨਾ ਉਹਦਾ ਸਾਨੂੰ ਕੋਈ ਅੱਜ ਤੱਕ ਰਿਜ਼ਲਟ ਦਿੱਤਾ ਉਹਨਾਂ ਨੇ।
ਜੀ, ਕੀ ਮੰਗ ਕਰ- ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਦੇ ਹਾਂ ਜੀ, ਸਾਨੂੰ ਜਾਣ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਸਾਨੂੰ ਅੱਜ ਤੱਕ ਕੋਈ ਉਹਨਾਂ ਨੇ ਰਿਪੋਰਟ ਨਹੀਂ ਦਿੱਤੀ, ਕੋਈ ਸਾਨੂੰ ਇਨਸਾਫ ਨਹੀਂ ਦਿੱਤਾ।
ਹੂੰ।
ਤਾਂ ਕਿ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਡਾਕਟਰ ਕਿਸੇ ਹੋਰ ਵੀ ਮਤਲਬ ਗਰੀਬ ਬੰਦਾ ਕੋਈ ਇਹਨਾਂ ਦੀ ਮਾਰ 'ਚ ਨਾ ਆ ਜੀ। ਜੋ ਮੇਰੇ ਘਰ ਵਾਲੀ ਦੀ ਡੈਥ ਹੋਈ ਹੈ ਜੀ ਅੱਜ, ਸਰਬਜੀਤ ਕੌਰ ਦੀ, ਅਤੇ ਇਹਦੇ ਖਿਲਾਫ, ਡਾਕਟਰ ਦੇ ਖਿਲਾਫ ਜੇ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਆਪਣੇ ਏਰੀਏ ਦੇ, ਆਪਣੇ ਜ਼ਿਲ੍ਹੇ ਦੇ, ਆਪਣੇ ਕਿਸਾਨ ਯੂਨੀਅਨ ਅਤੇ ਜੋ ਵੀ ਜਥੇਬੰਦੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਕਾਰਵਾਈ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਜੇ ਸਾਨੂੰ ਵੱਡੇ ਤੋਂ ਵੱਡਾ ਧਰਮਾ ਵੀ ਸੰਘਰਸ਼ ਕਰਨਾ ਪਿਆ ਤਾਂ ਅਸੀਂ ਉਹ ਵੀ ਕਰਾਂਗੇ ਜ਼ਰੂਰ ਜੀ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ, ਜਿਹੜੇ ਮ੍ਰਿਤਕ ਸੀਗੇ ਤੁਹਾਡੇ ਕੀ ਲੱਗਦੇ ਸੀ?
ਮੇਰੇ ਮਦਰ ਨੇ।
ਅੱਛਾ, ਕੀ ਕਹਿਣਾ ਚਾਹੋਗੇ, ਕਿਵੇਂ ਮੌਤ ਹੋਈ ਹੈ ਤੇ ਕਿਹਦੀ ਨੈਗਲੀਜੈਂਸੀ ਹੋਈ ਹੈ?
ਸਰ, ਇਹ ਸਾਰਾ ਜਿਹੜਾ ਹਾਦਸਾ ਹੋਇਆ ਜੀ, ਸਰ ਇਹ ਆਪਣੇ ਸਿਵਲ ਹਸਪੀਟਲ ਸੰਗਰੂਰ ਦੇ ਤੈਨਾਤ ਡਾਕਟਰ ਅਮਨਪ੍ਰੀਤ ਕੌਰ ਖੰਗੂੜਾ ਦੀ ਸਾਰੀ ਗਲਤੀ ਕਾਰਨ ਹੋਇਆ ਜੀ।
ਹੂੰ।
ਉਹਨਾਂ ਤੋਂ ਆਪਰੇਸ਼ਨ ਕਰਵਾਇਆ ਸੀ, ਉਹਨਾਂ ਤੋਂ ਪੱਟੀ ਰਹੀ ਹੈ ਜੀ। ਪੱਟੀ ਕਾਰਨ ਹੀ ਉਹਨਾਂ ਦਾ ਜਿਹੜੀ ਸਮਾਲ ਇੰਟੈਸਟਾਈਨ ਹੁੰਦੀ ਹੈ ਆਪਣੀ, ਉਹ ਖਰਾਬ ਹੋਈ ਹੈ, ਪਾਚਨ ਤੰਤਰ ਖਰਾਬ ਹੋਇਆ, ਸਾਰੀ ਸਿਹਤ ਖਰਾਬ ਹੋ ਗਈ, ਜਿਹਦੇ ਕਰਕੇ ਉਹਨਾਂ ਦਾ ਡੈਥ ਹੋ ਗਈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਤੋਂ ਅਪੀਲ ਪ੍ਰਸ਼ਾਸਨ ਤੋਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ।
ਹੂੰ।
ਇਹਨਾਂ ਪ੍ਰਸ਼ਾਸਨ ਵੱਲੋਂ ਸਭ ਅਸੀਂ ਸ਼ਿਕਾਇਤਾਂ ਵੀ ਦਿੱਤੀਆਂ ਸੀ। ਪ੍ਰਸ਼ਾਸਨ ਵੱਲੋਂ ਸਿਵਲ ਸਰਜਨ ਦੇ ਦਫ਼ਤਰ ਵਿੱਚ ਕਿਰਪਾਲ ਸਿੰਘ ਦੇ, ਜੋ ਸਿਵਲ ਸਰਜਨ ਨੇ ਸੰਗਰੂਰ, ਉਹਨਾਂ ਵੱਲੋਂ ਇੱਕ ਬੋਰਡ ਵੀ ਗਠਿਤ ਕੀਤਾ ਗਿਆ ਸੀ ਸਿਵਲ ਸਰਜਨ ਦੀ ਚੇਅਰਮੈਨਸ਼ਿਪ ਦੇ ਵਿੱਚ।
ਹੂੰ। ਹੂੰ। ਹੂੰ।
ਹਾਲੇ ਤੱਕ ਮੀਟਿੰਗਾਂ ਬਹੁਤ ਜ਼ਿਆਦਾ ਹੋ ਗਈਆਂ, ਪਰ ਅਪ੍ਰੈਲ ਤੋਂ ਬਾਅਦ ਬਾਅਦ 'ਚ ਹਰੇਕ ਮੀਟਿੰਗ 'ਤੇ ਉਹਨਾਂ ਨੇ ਭਰੋਸਾ ਦਵਾਇਆ ਸੀ ਕਿ ਤੁਸੀਂ ਨਾ ਤਾਂ ਕਿਸੇ ਪੱਤਰਕਾਰ ਕੋਲ ਜਾਣਾ, ਨਾ ਕਿਸੇ ਜਥੇਬੰਦੀ ਵਾਲੇ ਕੋਲ ਜਾਣਾ, ਵੀ ਅਸੀਂ ਨਿਰਪੱਖ ਹੋ ਕੇ ਕਾਰਵਾਈ ਕਰਾਂਗੇ।
ਹੂੰ।
ਪਰ ਸਾਡੇ ਇੰਨੀ ਮੀਟਿੰਗਾਂ ਤੋਂ ਬਾਅਦ 'ਚੋਂ ਵਿਚਾਲੇ ਕਈ ਮੀਟਿੰਗਾਂ 'ਚ ਉਹ ਕਈ ਉਹਨਾਂ ਦੇ ਜਿਹੜੇ ਉੱਥੇ ਆਪਣੇ ਅਫਸਰ ਸੀਗੇ, ਉਹ ਸਾਡੇ ਲਵੇ ਇਨਫੋਰਮਲ ਤੌਰ 'ਤੇ ਉਹ ਮੰਨ ਜਾਂਦੇ ਸੀ ਵੀ ਡਾਕਟਰਨੀ ਦੀ ਗਲਤੀ ਹੈ, ਪਰ ਕੋਈ ਉਹ ਸਾਨੂੰ ਕਹਿੰਦੀ ਵੀ ਹੁਣ ਰਿਪੋਰਟ ਦੇ ਵਿੱਚ ਲਿਖੇ ਕੌਣ।
ਹੂੰ।
ਇਹ ਚੀਜ਼ ਬਿਆਨ ਦਿੱਤਾ ਉੱਥੇ, ਸਾਨੂੰ ਇਨਫੋਰਮਲ ਤੌਰ 'ਤੇ ਗੱਲ ਕਹੀ, ਅਸੀਂ ਨਾਂ ਨਹੀਂ ਲੈ ਸਕਦੇ ਉਹ ਬੰਦੇ ਦਾ ਹੁਣ।
ਹੂੰ। ਹੂੰ।
ਅਤੇ ਅਸੀਂ ਫਿਰ ਜਦੋਂ ਮੀਟਿੰਗਾਂ ਕਈ ਹੋ ਗਈਆਂ, ਰਿਜ਼ਲਟ ਨਾ ਨਿਕਲਿਆ, ਅਸੀਂ ਪੱਤਰਕਾਰਾਂ ਤੱਕ ਵੀ ਪਹੁੰਚ ਕੀਤੀ ਅਤੇ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਉਹ ਪੱਤਰਕਾਰ ਵੀ ਅੱਜ ਜੇਲ੍ਹ 'ਚ ਨੇ, ਪਰਚਾ ਹੋ ਗਿਆ ਉਹਨਾਂ 'ਤੇ, ਵੀ ਡਾਕਟਰ ਸਾਹਿਬ ਮੈਡਮ ਨੇ ਜਿਹੜੇ ਉਹ ਪਤਾ ਨਹੀਂ ਕਿਸ ਤੱਕ ਉਹਨਾਂ ਦੀ ਪਹੁੰਚ ਹੈ ਵੀ ਪੱਤਰਕਾਰ ਵੀ ਉਹਨਾਂ ਨੇ ਜੇਲ੍ਹ 'ਚ ਕਰਾ ਦਿੱਤੇ।
ਹੂੰ। ਹੂੰ। ਕੀ ਨਾਂ ਜੀ ਤੁਹਾਡਾ?
ਗੁਰਜੰਟ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਗਦੜਿਆਣੀ ਪਿੰਡ ਹੈ।
ਆ ਜਿਹੜੀ ਮ੍ਰਿਤਕ ਮਹਿਲਾ ਸੀਗੇ, ਤੁਹਾਡੇ ਕੀ ਲੱਗਦੇ ਸੀਗੇ?
ਭਰਜਾਈ ਲੱਗਦੀ ਹੈ।
ਕੀ ਹਾਦਸਾ ਹੋਇਆ ਸੀ ਇਹਨਾਂ ਨਾਲ?
ਇਹਨਾਂ ਦਾ ਹੀ ਬੱਚੇ ਦਾ ਆਪਰੇਸ਼ਨ ਕਰਵਾਇਆ ਸੀਗਾ ਸਿਵਲ ਹਸਪਤਾਲ ਦੇ ਵਿੱਚ, ਤੇ ਉਹਨਾਂ ਨੇ ਇਹਦੇ ਵਿੱਚ ਅਣਗਹਿਲੀ ਨਾਲ ਪੱਟੀ ਰੱਖਤੀ ਸੀ।
ਹੂੰ। ਜੀ। ਕਿਹਨੇ ਰੱਖ ਕਿਹਨੇ ਆਪਰੇਸ਼ਨ ਕੀਤਾ ਸੀ?
ਅਮਨਦੀਪ ਖੰਗੂੜਾ ਜੀ।
ਅੱਛਾ ਜੀ। ਤੇ ਉਸ ਤੋਂ ਬਾਅਦ ਫਿਰ ਕਿਸ ਅਹ, ਕੀ ਬਣਿਆ? ਕੋਈ ਇਨਕੁਆਇਰੀ ਵਗੈਰਾ ਤੁਹਾਡੇ ਵੱਲੋਂ ਮਾਰਕ ਕਰਾਈ ਗਈ ਹੈ, ਕਿਸੇ ਨੂੰ ਅਪੀਲ ਕੀਤੀ ਗਈ ਆ?
ਅਪੀਲ ਕੀਤੀ ਸੀ ਜੀ।
ਹੂੰ।
ਹਰਪਾਲ ਸਿੰਘ ਚੀਮਾ ਨੂੰ ਵੀ ਕਿਹਾ ਸੀਗਾ ਵੀ ਸਾਡੇ ਨਾਲ ਇਸ ਤਰ੍ਹਾਂ ਆਹ ਗੱਲ ਹੋ ਗਈ ਜੀ।
ਹੂੰ।
ਉਹ ਕਹਿੰਦਾ ਕੋਈ ਗੱਲ ਨਹੀਂ ਵੀ ਆਪਾਂ ਕਰਵਾ ਦਾਂਗੇ। ਉਹਨੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਸੰਗਰੂਰ, ਅਤੇ ਉਹ ਕਹਿੰਦੇ ਵੀ ਨਹੀਂ, ਸਾਰਾ ਕੁਛ ਹੋ ਜੂਗਾ, ਵੀ ਤੁਸੀਂ ਟਿਕੋ, ਵੀ ਸਾਡਾ ਵੋਟਾਂ ਲੰਘ ਜਾਣ ਦਿਓ,
ਹੂੰ। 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 ਹੂੰ।
ਭਰੋਸਾ ਦਵਾਇਆ।
ਪੰਦਰਾਂ ਕੁ ਦਿਨ ਵੀ ਹੋਰ ਖੜੋ ਸੀ।
ਹੂੰ।
ਸਾਨੂੰ ਭਰੋਸਾ ਦਵਾਇਆ ਸੀ ਜੀ ਉਹਨਾਂ ਨੇ। ਉਹ ਤੋਂ ਬਾਅਦ ਸਾਡੀ ਕੋਈ ਨਹੀਂ ਸੁਣੀ।
ਹੂੰ।
ਆਪਰੇਸ਼ਨ ਵੇਲੇ ਕਹਿੰਦਾ ਜਿਹੜੀ ਜੱਸੀ ਹੈਗੀ ਡਾ- ਡਾਕਟਰ ਨੇ ਅੱਗੇ ਰੱਖੀ ਹੋਈ ਹੈ ਪੈਸੇ ਲੈਣ ਖਾਤਰ, ਉਹਨੇ ਸਾਡੇ ਤੋਂ ਛੇ ਹਜ਼ਾਰ ਰੁਪਈਆ ਲਿੱਤਾ ਸੀਗਾ।
ਜੀ। ਹੂੰ। ਹੂੰ। ਕਾਹਦਾ ਕਹਿ ਕੇ ਲਿਆ ਸੀਗਾ?
ਉਹ ਜੀ ਕਹਿੰਦੇ ਵੀ ਅਸੀਂ ਦਵਾਈ ਬੂਟੀ ਲੈਂਦੇ ਹੈਗੇ, ਮਤਲਬ ਉੱਧਰੋਂ ਦੀ ਉਹ ਕਰ ਦਿਆਂਗੇ।
ਹੂੰ।
ਸਾਨੂੰ ਨਹੀਂ ਪਤਾ, ਉਹਨਾਂ ਨੇ ਇੰਨੀ ਕੀ ਗੱਲ ਕਹੀ ਹੈਗੀ ਵੀ ਛੇ ਹਜ਼ਾਰ ਰੁਪਏ ਸਾਤੋਂ ਲੈਤਾ ਹੈ ਉਹਨਾਂ ਨੇ।
ਹੂੰ। ਹੂੰ।
ਅਸੀਂ ਨੇ ਇਹ ਲਿਖਤੀ ਰੂਪ ਦੇ ਵਿੱਚ ਸੀ ਐਮ ਓ ਦੇ ਵੀ ਅਹ, ਉਹ ਲਿਆ ਧਿਆਨ 'ਚ ਲਿਆਤਾ ਹੋਇਆ ਜੀ, ਐਸ ਐਸ ਪੀ ਦੇ ਸਾਹਿਬ ਵੀ ਲਿਆਤਾ, ਸਾਰਿਆਂ ਦੇ ਧਿਆਨ।
ਹੂੰ। ਹੂੰ।